ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸਾਡੇ ਯੂਟਿਊਬ ਚੈਨਲ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਧ ਸੰਗਤ ਜੀ, ਅਸੀਂ ਅੱਜ ਆਪ ਜੀ ਨੂੰ ਅੰਮ੍ਰਿਤ ਕੀਰਤਨ ਵਿਖੇ ਸੱਤ ਸੱਤ ਚਾਰ ਤੇ ਸ਼ਬਦ ਸੁਭਾਇਮਾਨ ਹੈ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਸਾਧ ਸੰਗਤ ਜੀ, ਉਹਦੇ ਨਾਲ ਹੀ ਸੱਤ ਸੱਤ ਪੰਜ ਤੇ ਵੀ ਸ਼ਬਦ ਸੁਭਾਇਮਾਨ ਹੈ, ਗੁਰਮੁਖ ਪਰਉਪਕਾਰੀ ਵਿਰਲਾ ਆਇਆ। ਐਸੀ ਟਿਊਨ ਤੇ ਆਪ ਜੀ ਦੋਨੋਂ ਸ਼ਬਦਾਂ ਨੂੰ ਗਾਇਨ ਕਰ ਸਕਦੇ ਹੋ। ਨੀਚੇ ਸ਼ਬਦ ਹੈ, ਗੁਰਮੁਖ ਸਫਲ ਜਨਮ ਜਗ ਵਿੱਚ ਆਇਆ, ਗੁਰਮੁਖ ਪੂਰ ਕਰਮ ਆਪ ਗਵਾਇਆ। ਸਾਧ ਸੰਗਤ ਜੀ, ਇਹ ਵੀ ਸ਼ਬਦ ਆਪ ਜੀ ਗਾਇਨ ਕਰ ਸਕਦੇ ਹੋ ਜੀ। ਜੇ ਆਪ ਜੀ ਨੂੰ ਸ਼ਬਦ ਚੰਗਾ ਲੱਗੇ ਤਾਂ ਆਪ ਲਾਈਕ ਐਂਡ ਸ਼ੇਅਰ ਕਰਨਾ ਜੀ। ਆਪ ਜੀ ਦਾ ਸਹਿਯੋਗ ਸਾਡੇ ਨਾਲ ਹੈ ਜੀ। ਇਹ ਤਿੰਨੋਂ ਸ਼ਬਦ ਆਪ ਜੀ ਇੱਕ ਹੀ ਟਿਊਨ ਤੇ ਗਾਇਨ ਕਰ ਸਕਦੇ ਹੋ ਜੀ। ਅਸੀਂ ਇੱਕ ਸ਼ਬਦ ਪੂਰਾ ਗਾਇਨ ਕਰਕੇ ਦੱਸਾਂਗੇ, ਦੂਸਰੇ ਸ਼ਬਦ ਦਾ ਇੱਕ ਸਥਾਈ ਔਰ ਇੱਕ ਅੰਤਰਾ ਆਪ ਜੀ ਨੂੰ ਗਾਇਨ ਕਰਕੇ ਦੱਸਾਂਗੇ। ਸੇਮ ਟਿਊਨ ਹੈ, ਛੇਵੀਂ ਰੋਟੇਸ਼ਨ ਹੈ ਇਸ ਦਾ। ਜੇ ਆਪ ਨੂੰ ਸ਼ਬਦ ਪਸੰਦ ਆਉਂਦਾ ਤਾਂ ਆਪ ਲਾਈਕ ਐਂਡ ਸ਼ੇਅਰ ਕਰਨਾ ਜੀ। ਸ਼ਬਦ ਨੂੰ ਸਰਵਣ ਕਰੋ ਜੀ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਭੋਜਨ ਪਾਉ ਚਾਉ ਅਲੱਲਿਆ, ਗੁਰਮੁਖ ਭੋਜਨ ਪਾਉ ਚਾਉ ਅਲੱਲਿਆ, ਗੁਰਮੁਖ ਨਿਹਚਲ ਚਿੱਤ ਨ ਹੱਲੇ ਹੱਲਿਆ। ਗੁਰਮੁਖ ਨਿਹਚਲ ਚਿੱਤ ਨ ਹੱਲੇ ਹੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਸੱਚ ਅਲਾਉ ਪੱਲਿਓਂ ਪੱਲਿਆ, ਗੁਰਮੁਖ ਸੱਚ ਅਲਾਉ ਪੱਲਿਓਂ ਪੱਲਿਆ। ਗੁਰਮੁਖ ਸਦੇ ਜਾਨ ਆਵਨ ਕਲਿਆ। ਗੁਰਮੁਖ ਸਦੇ ਜਾਨ ਆਵਨ ਕਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਵਾਹਿਗੁਰੂ। ਦੂਸਰਾ ਸ਼ਬਦ ਜੀ ਸਾਧ ਸੰਗਤ ਜੀ, ਗੁਰਮੁਖ ਪਰਉਪਕਾਰੀ ਵਿਰਲਾ ਆਇਆ, ਗੁਰਮੁਖ ਸੁਖ ਫਲ ਪਾਏ ਆਪ ਗਵਾਇਆ। ਸਾਧ ਸੰਗਤ ਜੀ, ਸ਼ਬਦ ਨੂੰ ਵੀ ਆਪ ਜੀ ਇਸੀ ਟਿਊਨ ਤੇ ਗਾਇਨ ਕਰ ਸਕਦੇ ਹੋ। ਇਹ ਸ਼ਬਦ ਨੂੰ ਵੀ ਅਸੀਂ ਆਪ ਜੀ ਨੂੰ ਗਾਇਨ ਕਰਕੇ ਦੱਸਦੇ ਹਾਂ ਜੀ। ਦੇਖੋ ਜੀ। ਗੁਰਮੁਖ ਪਰਉਪਕਾਰੀ ਵਿਰਲਾ ਆਇਆ, ਗੁਰਮੁਖ ਸੁਖ ਫਲ ਪਾਏ ਆਪ ਗਵਾਇਆ। ਗੁਰਮੁਖ ਪਰਉਪਕਾਰੀ ਵਿਰਲਾ ਆਇਆ, ਗੁਰਮੁਖ ਸੁਖ ਫਲ ਪਾਏ ਆਪ ਗਵਾਇਆ। ਗੁਰਮੁਖ ਪਰ ਉਪਕਾਰੀ ਵਿਰਲਾ ਆਇਆ, ਗੁਰਮੁਖ ਸੁਖ ਫਲ ਪਾਏ ਆਪ ਗਵਾਇਆ। ਗੁਰਮੁਖ ਸਾਖੀ ਸ਼ਬਦ ਸੁਖ ਸੁਣਾਇਆ, ਗੁਰਮੁਖ ਸਾਖੀ ਸ਼ਬਦ ਸੁਣਾਇਆ, ਗੁਰਮੁਖ ਸ਼ਬਦ ਵਿਚਾਰ ਸੱਚ ਕਮਾਇਆ, ਗੁਰਮੁਖ ਸੱਚ ਵਿਚਾਰ ਸੱਚ ਕਮਾਇਆ, ਗੁਰਮੁਖ ਸ਼ਬਦ ਵਿਚਾਰ ਸੱਚ ਕਮਾਇਆ, ਗੁਰਮੁਖ ਸ਼ਬਦ ਵਿਚਾਰ ਸੱਚ ਕਮਾਇਆ। ਗੁਰਮੁਖ ਉਪਕਾਰੀ ਵਿਰਲਾ ਆਇਆ, ਗੁਰਮੁਖ ਸੁਖ ਫਲ ਪਾਏ ਆਪ ਗਵਾਇਆ, ਗੁਰਮੁਖ ਪਰ ਉਪਕਾਰੀ ਆਇਆ, ਗੁਰਮੁਖ ਸੁਖ ਫਲ ਪਾਏ ਆਪ ਗਵਾਇਆ। ਸੱਚ ਹਿਰਦੇ ਮੂੰ ਸੱਚ ਸੱਚ ਸੁਹਾਇਆ, ਸੱਚ ਹਿਰਦੇ ਮੂੰ ਸੱਚ ਸੱਚ ਸੁਹਾਇਆ, ਗੁਰਮੁਖ ਜਨਮ ਸਵਾਰ ਜਗਤ ਤਰਾਇਆ, ਗੁਰਮੁਖ ਜਨਮ ਸਵਾਰ ਜਗਤ ਤਰਾਇਆ, ਗੁਰਮੁਖ ਪਰ ਉਪਕਾਰ ਵਿਰਲਾ ਆਇਆ, ਗੁਰਮੁਖ ਸੁਖ ਫਲ ਪਾਏ ਆਪ ਗਵਾਇਆ, ਗੁਰਮੁਖ ਪਰ ਉਪਕਾਰੀ ਵਿਰਲਾ ਆਇਆ, ਫਲ ਪਾਏ ਆਪ ਗਵਾਇਆ, ਗੁਰਮੁਖ ਸੁਖ ਫਲ ਪਾਏ ਆਪ ਗਵਾਇਆ, ਗੁਰਮੁਖ ਸੁਖ ਫਲ ਪਾਏ ਆਪ ਗਵਾਇਆ। ਵਾਹਿਗੁਰੂ।
ਸਾਧ ਸੰਗਤ ਜੀ, ਇਹ ਦੋ ਸ਼ਬਦ ਆਪ ਜੀ ਨੂੰ ਗੋ ਗਾਇਨ ਕਰਵਾਏ ਨੇ। ਥੱਲੇ ਵਾਲਾ ਵੀ ਸ਼ਬਦ ਆਪ ਜੀ, ਇਸ ਤੋਂ ਜਿਹੜਾ ਨੀਚੇ ਵਾਲਾ ਸ਼ਬਦ ਹੈ, ਗੁਰਮੁਖ ਸਫਲ ਜਨਮ ਜਗ ਵਿੱਚ ਆਇਆ, ਗੁਰਮੁਖ ਪੂਰ ਕਰਮ ਆਪ ਗਵਾਇਆ। ਸਾਧ ਸੰਗਤ ਜੀ, ਇਹ ਵੀ ਸ਼ਬਦ ਆਪ ਜੀ ਇਸ ਨੂੰ ਗਾਇਨ ਕਰ ਸਕਦੇ ਹੋ ਜੀ। ਇਸੀ ਟਿਊਨ ਤੇ ਇੱਕ ਅਸੀਂ ਸਤਾਈ ਔਰ ਇੱਕ ਅੰਤਰਾ, ਇਹਦਾ ਵੀ ਆਪ ਜੀ ਨੂੰ ਗਾਇਨ ਕਰਕੇ ਦੱਸਣੇ ਆ ਜੀ। ਦੇਖੋ ਜੀ। ਗੁਰਮੁਖ ਸਲਫ ਜਨਮ ਜਗ ਵਿੱਚ ਆਇਆ, ਗੁਰਮੁਖ ਪੂਰ ਕਰਮ ਆਪ ਗਵਾਇਆ। ਗੁਰਮੁਖ ਸਫਲ ਜਨਮ ਜਗ ਵਿੱਚ ਆਇਆ, ਗੁਰਮਤਿ ਪੂਰ ਕਰਮ ਆਪ ਗਵਾਇਆ। ਗੁਰਮੁਖ ਸਫਲ ਜਨਮ ਜਗ ਵਿੱਚ ਆਇਆ, ਗੁਰਮਤਿ ਪੂਰ ਕਰਮ ਆਪ ਗਵਾਇਆ। ਗੁਰਮਤਿ ਪੂਰ ਕਰਮ ਆਪ ਗਵਾਇਆ। ਪਾਉ ਭਗਤ ਕਰ ਕਮ ਸੁਫਲ ਪਾਇਆ। ਪਾਉ ਭਗਤ ਕਰ ਕਮ ਸੁਖ ਫਲ ਪਾਇਆ। ਗੁਰ ਉਪਦੇਸ ਅਗਮ ਹਿਰਦੈ ਵਸਾਇਆ। ਗੁਰਮੁਖ ਉਪਦੇਸ, ਗੁਰ ਉਪਦੇਸ ਅਗਮ ਹਿਰਦੈ ਵਸਾਇਆ। ਗੁਰ ਉਪਦੇਸ ਅਗਮ ਹਿਰਦੈ ਵਸਾਇਆ। ਗੁਰਮੁਖ ਸਫਲ ਜਨਮ ਜਗ ਵਿੱਚ ਆਇਆ। ਗੁਰਮੁਖ ਗੁਰਮੁਖ ਸਫਲ ਜਨਮ ਜਗ ਵਿੱਚ ਆਇਆ। ਗੁਰਮਤਿ ਪੂਰ ਕਰਮ ਆਪ ਗਵਾਇਆ। ਗੁਰਮਤਿ ਤੀਰਜ ਪੂਜਾ ਧਰਮ ਸਹਿਜ ਸੁਭਾਇਆ।
ਤੀਰਥ ਪੂਜਾ ਧਰਮ ਸਹਿਜ ਸੁਭਾਇਆ, ਸਹੇ ਨ ਦੁਖ ਸਹਿ ਭਾਣਾ ਪਾਇਆ। ਸਹੇ ਨ ਦੁਖ ਸਹਿ ਭਾਣਾ ਪਾਇਆ, ਸਹੇ ਨ ਦੁਖ ਸਹਿ ਭਾਣਾ ਪਾਇਆ। ਗੁਰਮੁਖ ਸਫਲ ਜਨਮ ਜਗ ਵਿੱਚ ਆਇਆ, ਗੁਰਮਤਿ ਪੂਰ ਕਰਮ ਆਪ ਗਵਾਇਆ। ਗੁਰਮੁਖ ਸਫਲ ਜਨਮ ਜਗ ਵਿੱਚ ਆਇਆ, ਗੁਰਮਤਿ ਪੂਰ ਕਰਮ ਆਪ ਗਵਾਇਆ। ਗੁਰਮਤਿ ਪੂਰ ਕਰਮ ਆਪ ਗਵਾਇਆ, ਗੁਰਮਤਿ ਪੂਰ ਕਰਮ ਆਪ ਗਵਾਇਆ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅੱਜ ਅਸੀਂ ਆਪ ਜੀ ਨੂੰ ਸਲੋ ਸਲੋ ਇਸ ਨੂੰ ਗਾਇਨ ਕਰਕੇ ਦੱਸਾਂਗੇ। ਤਿੰਨਾਂ ਸ਼ਬਦਾਂ ਦੀ ਆਪ ਆਸਾਨੀ ਨਾਲ ਕਰ ਸਕਦੇ ਹੋ ਜੀ। ਪਹਿਲੇ ਸ਼ਬਦ ਦੀ ਅਸੀਂ ਇੱਕ ਸਥਾਈ ਔਰ ਇੱਕ ਅੰਤਰਾ ਆਪ ਜੀ ਨੂੰ ਸਲੋ ਸਲੋ ਗਾਇਨ ਕਰਕੇ ਦੱਸਾਂਗੇ। ਦੇਖੋ ਜੀ। ਗੁਰਮੁਖ ਜਨਮ ਸਵਾਰ, ਗੁਰਮੁਖ ਜਨਮ ਸਵਾਰ, ਮਾ ਗ ਰੇ ਸਾ। ਗੁਰਮੁਖ ਜਨਮ ਸਵਾਰ ਦਰਗਹਿ ਚੱਲੀ ਚੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਗੁਰਮੁਖ ਜਨਮ ਸਵਾਰ, ਰੇ ਮਾ ਗ ਰੇ ਸਾ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪੀੜ ਮਲਿਆ। ਸੱਚੀ ਦਰਗਹਿ, ਪ ਮ ਗ, ਸੱਚੀ ਦਰਗਹਿ ਜਾਏ ਸੱਚਾ ਪੀੜ ਮਲਿਆ। ਸੱਚੀ ਦਰਗਹਿ ਜਾਏ, ਪ ਮ ਗ ਰੇ, ਸੱਚੀ ਦਰਗਹਿ ਜਾਏ ਸੱਚਾ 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 ਪੀੜ ਮਲਿਆ। ਗ ਮ ਗ ਰੇ, ਸੱਚਾ ਪੀੜ ਮਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪੀੜ ਮਲਿਆ। ਅੰਤਰਾ ਦੇਖੋ ਜੀ।
ਦੇਖੋ ਜੀ, ਗੁਰਮੁਖ ਭੋਜਨ ਪਾਓ ਚਾਉ ਅਲੱਲਿਆ। ਦੇਖੋ ਜੀ, ਗੁਰਮੁਖ ਨੀ ਧ ਨੀ ਧ ਨੀ ਰੇ ਸਾ ਨੀ ਧ। ਦੇਖੋ ਜੀ, ਗੁਰਮੁਖ ਭੋਜਨ ਪਾਓ ਚਾਉ ਅਲੱਲਿਆ। ਦੇਖੋ ਜੀ, ਗੁਰਮੁਖ ਭੋਜ, ਗੁਰਮੁਖ ਭੋਜਨ ਪੂਰਾ ਆਏਗਾ। ਗੁਰਮੁਖ ਭੋਜਨ ਧ ਧ ਧ, ਗੁਰਮੁਖ ਭੋਜਨ ਪਾਓ ਚਾਉ ਅਲੱਲਿਆ। ਗੁਰਮੁਖ ਭੋਜਨ ਪਾਓ ਚਾਉ ਅਲੱਲਿਆ। ਗੁਰਮੁਖ ਨਿਹਚਲ ਚਿੱਤ, ਗੁਰਮੁਖ ਨਿਹਚਲ ਚਿੱਤ। ਨੀ ਧ ਪ ਮ ਗ। ਗੁਰਮੁਖ ਨਿਹਚਲ ਚਿੱਤ ਨਾ ਅੱਲੇ ਅੱਲਿਆ, ਨਾ ਅਲ। ਗੁਰਮੁਖ ਨਿਹਚਲ ਚਿੱਤ ਨਾ ਹੱਲੇ ਹੱਲਿਆ। ਗੁਰਮੁਖ, ਗੁਰਮੁਖ ਨਿਹਚਲ ਚਿੱਤ ਨੀ ਧ ਪ ਮ ਗ। ਗੁਰ ਗੁਰਮੁਖ ਨਿਹਚਲ ਚਿੱਤ ਨਾ ਹੱਲੇ ਹੱਲਿਆ। ਪ ਮ ਗ ਰੇ ਹੱਲੇ ਹੱਲਿਆ। ਗੁਰਮੁਖ ਨਿਹਚਲ ਚਿੱਤ ਨਾ ਹੱਲੇ ਹੱਲਿਆ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ। ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।